ਜੋ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਤੁਸੀਂ ਇਹ ਖਬਰ ਸੁਣ ਕੇ ਪੱਕਾ ਹੀ ਇਸ ਮੁੰਡੇ ਨੂੰ ਕਮੈਂਟਾਂ ਦੇ ਵਿੱਚ ਗਾਲਾਂ ਕੱਢੋਗੇ, ਕਿਉਂਕਿ ਇਸ ਬੰਦੇ ਦੀ ਵਜ੍ਹਾ ਨਾਲ ਸਾਰੀ ਪੰਜਾਬੀ ਕਮਿਊਨਿਟੀ ਦਾ ਜਾਂ ਫਿਰ ਆਪਾਂ ਆਪਣੇ ਇੰਡੀਆ ਦਾ ਕਹਿ ਸਕਦੇ ਹਾਂ ਬਹੁਤ ਜ਼ਿਆਦਾ ਨਾਮ ਖਰਾਬ ਹੋਇਆ ਹੈ, ਕਿਉਂਕਿ ਇਸ ਬੰਦੇ ਨੇ ਕਾਂਡ ਹੀ ਐਡਾ ਵੱਡਾ ਕੀਤਾ ਸੀ ਕਿ ਲੋਕ ਨੇ ਇਹਨੂੰ ਲਾਹਨਤਾਂ ਲੱਖ ਲੱਖ ਕੇ ਪਾਈਆਂ। ਸੋਸ਼ਲ ਮੀਡੀਆ 'ਤੇ ਵੀ ਲੱਖ ਲੱਖ ਲਾਹਨਤਾਂ ਇਸ ਬੰਦੇ ਨੂੰ ਪੈ ਰਹੀਆਂ ਨੇ, ਕਿਉਂਕਿ ਕੈਨੇਡਾ ਜਾਣਾ ਬਹੁਤ ਲੋਕਾਂ ਦਾ ਸੁਪਨਾ ਹੈ ਅਤੇ ਬਹੁਤ ਸਾਰੇ ਲੋਕ ਕੈਨੇਡਾ ਜਾ ਵੀ ਰਹੇ ਆ। ਅਤੇ ਕੈਨੇਡਾ ਦੇ ਵਿੱਚ ਡੇਲੀ ਹੁਣ ਡਰਾ ਕੱਢੇ ਜਾਂਦੇ ਆ ਪੀ ਆਰ ਦੇ, ਮਤਲਬ ਕਿ ਚਾਹੇ ਉਹ ਪੀ ਐਨ ਪੀ ਡਰਾ ਹੈ, ਚਾਹੇ ਕੋਈ ਹੋਰ ਡਰਾ ਹੈ, ਪਰ ਲੋਕਾਂ ਨੂੰ ਪੱਕਾ ਕੀਤਾ ਜਾ ਰਿਹਾ ਹੈ। ਸਟੂਡੈਂਟਾਂ ਦਾ ਵੀ ਭਵਿੱਖ ਨੂੰ ਸਵਾਰਨ ਲਈ ਉਸ ਦੀ ਉੱਤੇ ਕਮਿਊਨਿਟੀ ਨਵੀਂ ਬਣ ਚੁੱਕੀ ਆ, ਉਹਦੇ ਉੱਤੇ ਕੰਮ ਕਰ ਰਹੀ ਹੈ। ਚਾਹੇ ਤੁਸੀਂ ਸਟੂਡੈਂਟ ਵੀਜ਼ੇ 'ਤੇ ਜਾ ਰਹੇ ਹੋ, ਚਾਹੇ ਤੁਸੀਂ ਐਜ਼ ਏ ਵਰਕ ਪਰਮਿਟ ਜਾ ਰਹੇ ਹੋ, ਵਿਜ਼ਟਰ ਵੀਜ਼ਾ ਜਾ ਰਹੇ ਹੋ ਜਾਂ ਫਿਰ ਟੂਰਿਸਟ ਵੀਜ਼ਾ ਜਾ ਰਹੇ ਹੋ। ਪਰ ਜੋ ਫੋਟੋ ਤੁਹਾਨੂੰ ਹੁਣ ਮੈਂ ਰਾਈਟ now screen ਦੇ ਉੱਤੇ ਦਿਖਾਊਂਗਾ, ਚੈਲੰਜਰ ਗੱਡੀ ਹੈ ਬੰਦੇ ਕੋਲ। ਬਹੁਤ ਸਾਰਿਆਂ ਲੋਕਾਂ ਦਾ ਇਸ ਗੱਡੀ ਲੈਣ ਦਾ ਵੀ ਸੁਪਨਾ ਹੁੰਦਾ ਹੈ, ਪਰ ਇਹ ਜੋ ਫੋਟੋ ਲਈ ਗਈ ਹੈ, ਜੋ ਤੁਸੀਂ ਸਕਰੀਨ ਦੇ ਉੱਤੇ ਦੇਖ ਰਹੇ ਹੋ, ਇਹ ਫੇਸਬੁੱਕ ਤੋਂ ਲਈ ਗਈ ਹੈ ਕੈਨੇਡਾ ਦੀ ਪੁਲਿਸ ਦੁਆਰਾ। ਮਤਲਬ ਕਿ ਕੈਨੇਡਾ ਨੇ ਇਸ ਬੰਦੇ ਨੂੰ ਗ੍ਰਿਫਤਾਰ ਕੀਤਾ ਹੈ ਬਾਰਡਰ ਤੋਂ। ਹੁਣ ਤੁਹਾਡੇ ਮਨ ਦੇ ਵਿੱਚ ਇਹ ਖਿਆਲ ਹੋਵੇਗਾ ਕਿ ਇਸ ਇਨਸਾਨ ਨੂੰ ਕੈਨੇਡਾ ਬਾਰਡਰ ਤੋਂ ਕਿਉਂ ਇਹ ਗ੍ਰਿਫਤਾਰ ਕੀਤਾ ਗਿਆ ਹੈ, ਕਿਉਂਕਿ ਇਸ ਬੰਦੇ ਇਹ ਇੱਕ ਟਰੱਕ ਡਰਾਈਵਰ ਹੈ। ਟਰੱਕ ਡਰਾਈਵਰ ਅਮੈਰੀਕਾ ਤੋਂ ਕੈਨੇਡਾ ਦੇ ਵਿੱਚ ਆ ਰਿਹਾ ਸੀ ਅਤੇ ਕੈਨੇਡਾ ਤੋਂ ਅਮੈਰੀਕਾ ਦੇ ਵਿੱਚ ਜਦੋਂ ਇਹ ਆ ਰਿਹਾ ਸੀ, ਇਸ ਕੋਲੋਂ ਪੰਜ ਮਿਲੀਅਨ, ਮਤਲਬ ਕਿ ਪੰਜ ਮਿਲੀਅਨ ਡਾਲਰ ਦੀ ਕੋਕੀਨ ਫੜੀ ਗਈ ਆ। ਸੋਚ ਕੇ ਦੇਖੋ, ਪੰਜ ਮਿਲੀਅਨ, ਮਤਲਬ ਕਿ ਇਹ ਬੰਦਾ ਕਹਿੰਦਾ ਸੀ ਮੇਰੇ ਕੋਲ ਚੈਲੰਜਰ ਆ, ਮੈਂ ਰਾਤੋਂ ਰਾਤ ਜੀ ਵੈਗਨ ਲੈਣੀ ਆ ਅਤੇ ਰਾਤੋਂ ਰਾਤ ਮੈਂ ਰੇਂਜ ਰੋਵਰ ਲੈਣੀ ਆ। ਅਤੇ ਇਹਨੂੰ ਜਦੋਂ ਬਾਰਡਰ ਕ੍ਰੋਸ ਕਰ ਰਿਹਾ ਸੀ ਅਮੈਰੀਕਾ ਅਤੇ ਕੈਨੇਡਾ ਦਾ, ਜਦੋਂ ਇਸ ਦੀ ਚੈਕਿੰਗ ਕੀਤੀ ਗਈ, ਚੈਕਿੰਗ ਦੌਰਾਨ ਇਸ ਬੰਦੇ ਕੋਲੋਂ ਪੰਜ ਮਿਲੀਅਨ ਡਾਲਰ ਦੀ, ਕੈਨੇਡੀਅਨ ਡਾਲਰ ਦੀ ਇਸ ਦੇ ਕੋਲੋਂ ਕੋਕੀਨ ਫੜੀ ਗਈ, ਜੋ ਅਪਰੋਕਸੀਮੇਟਲੀ ਆਪਾਂ ਜੇਕਰ ਉਸ ਨੂੰ ਕਨਵਰਟ ਕਰੀਏ ਕਿਲੋਗ੍ਰਾਮ ਦੇ ਵਿੱਚ, ਅਤੇ ਇਸ ਦਾ ਨਾਮ ਹੈ ਜਸਦੀਪ ਬਰਾੜ। ਵੈਸੇ ਤਾਂ ਇਹ ਬਰਾੜ ਆ, ਪੰਜਾਬ ਦੇ ਵਿੱਚ ਬਹੁਤ ਸਾਰੇ ਬਰਾੜ ਰਹਿੰਦੇ ਆ। ਅਤੇ ਹੁਣ ਇਸ ਬੰਦੇ ਨੂੰ ਜੇਲ੍ਹ ਹੋ ਚੁੱਕੀ ਆ। ਇਹ ਨਹੀਂ ਪਤਾ ਕਿੰਨੇ ਸਾਲ ਦੀ ਹੋਵੇ, ਤੀਹ ਸਾਲ, ਪੈਂਤੀ ਸਾਲ, ਪੰਦਰਾਂ ਸਾਲ, ਕੇਸ ਨੂੰ ਫਾਂਸੀ ਹੋਵੇ ਕਿ ਇਹ ਡਿਪੋਰਟ ਹੋਵੇ। ਪਰ ਜਸਦੀਪ ਬਰਾੜ ਇੱਕ ਆਪਣਾ ਪੰਜਾਬੀ ਭਰਾ ਹੈ ਅਤੇ ਇਸ ਨੂੰ ਲਾਹਨਤਾਂ ਲੱਖ ਲੱਖ ਪਾਓ, ਕਿਉਂਕਿ ਇਹਦੀ ਵਜ੍ਹਾ ਨਾਲ ਆਪਣਾ ਪੰਜਾਬੀ ਕਮਿਊਨਿਟੀ ਦਾ ਨਾਮ ਖਰਾਬ ਹੁੰਦਾ ਹੈ। ਅਤੇ ਚਾਰ ਸੌ ਸੱਠ ਕਿਲੋਗ੍ਰਾਮ ਕੋਕੀਨ ਇਸ ਕੋਲੋਂ ਫੜੀ ਗਈ ਹੈ ਜੀ। ਚਾਰ ਸੌ ਸੱਠ, ਮਤਲਬ ਕਿ ਪੰਜਾਬੀ ਭਾਸ਼ਾ 'ਚ ਗੱਲ ਕਰੀਏ ਚਾਰ ਕੁਆਂਟਲ ਸੱਠ ਕਿਲੋ, ਬਹੁਤ ਵੱਡੀ ਕੋਕੀਨ ਦੀ ਸਮਗਲਿੰਗ। ਪਤਾ ਨਹੀਂ ਇਹਨੇ ਸਾਲੇ ਨੇ ਰਾਤੋਂ ਰਾਤ ਹੈਲੀਕਾਪਟਰ ਲੈਣਾ ਸੀ, ਰਾਤੋਂ ਰਾਤ ਇਹਨੇ ਅਮੀਰ ਬਣਨਾ ਸੀ, ਰਾਤੋਂ ਰਾਤ ਕਿ ਇਹਨੇ ਕੋਠੀ ਪਾਉਣੀ ਸੀ ਆਪਦੇ ਪੰਜਾਬ 'ਚ ਆ ਕੇ। ਇਹਦੀ ਵਜ੍ਹਾ ਨਾਲ ਲੱਖ ਲੱਖ ਲਾਹਨਤਾਂ ਪਾਓ, ਕੱਢੋ ਗਾਲਾਂ ਇਸ ਸਾਲੇ ਨੂੰ, ਇਹਦੀ ਵਜ੍ਹਾ ਨਾਲ ਆਪਣਾ ਨਾਮ ਖਰਾਬ ਹੁੰਦਾ।